ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਹੋਵੋਗੇ ਸਾਰੇ ਵਧੀਆ ਜੀ। ਅੱਜ ਆਪਾਂ ਲੱਗੇ ਆ ਜੀ ਸਟਾਰਟਰਾਂ ਵਾਸਤੇ ਮੋਟਰਾਂ ਪਰ ਛੋਟੇ ਛੋਟੇ ਜਿਹੇ ਕੋਠੇ ਬਣਾਉਣ। ਛੋਟੇ ਛੋਟੇ ਜਿਹੇ ਬਸ ਤਿੰਨ ਤਿੰਨ ਚਾਰ ਚਾਰ ਫੁੱਟ ਦੇ ਕੋਠੜੀਆਂ ਜਿਹੀਆਂ ਬਣਾਉਣੀਆਂ ਬਸ ਬਈ, ਜਿਵੇਂ ਸਟਾਰਟਰ ਲੱਗ ਜਾਵੇ ਮੋਟਰ ਦੀ ਜੜ ਮਾਈ। ਦਿਖਾਉਂਦੇ ਤੁਹਾਨੂੰ। ਆਹ ਦੇਖੋ ਉਰਾ ਬੋਰ ਹੈ, ਆ ਬੋਰ ਹੈ ਬਸ। ਆਹ ਕੇਬਲ ਹੈ ਜਣੀ, ਕੇਬਲ ਮਾ ਤੇ ਬਸ ਆਹ ਉਹ ਸਟਾਰਟਰ ਮਾ ਪਿੱਛੇ ਕੋਠੇ ਮਾ ਲੱਗ ਜਾਵੇ ਬਸ। ਕੇਬਲਾਂ ਵੱਢ ਲੈ ਜਾਂਦੇ ਬਾਈ, ਨਹੀਂ ਲੰਬੀ ਕੇਬਲ ਦਾ ਫਿਰ ਸਿਆਪਾ ਏ, ਕਿੱਥੇ ਤੇ ਪਈ ਆ ਬੱਲੇ ਲੈ ਕੇ ਇੰਨੀਆਂ। ਕਈ ਵਾਰ ਵੱਢ ਹੋ ਗਈਆਂ ਪਹਿਲਾਂ। ਬਾ ਫਿਰ ਪਹਿਲਾਂ ਤਾਂ ਲਾਏ ਤੇ ਆਪਾਂ ਨੇ ਇਹ ਬਕਸੇ ਲੋਹੇ ਦੇ, ਤੇ ਲੋਹੇ ਦੇ ਇਹ ਕਾਮਯਾਬ ਨਹੀਂ ਹੋਏ। ਧੁੱਪਾਂ ਮਾ ਗਰਮ ਹੁੰਨੇ ਆ ਇਹ, ਤਾਰਾਂ ਪਿਘਲ ਜਾਂਦੀਆਂ, ਫਿਰ ਤਾਰਾਂ ਜਲ ਜਾਂਦੀਆਂ ਵਿੱਚ ਤੇ ਗਰੀਪਾਂ ਗਰੁੱਪਾਂ ਮਾ ਤੇ ਸਟਾਰਟਰ ਗਰਮ ਹੋ ਜਾਂਦਾ, ਪੱਤੀਆਂ ਚਿਪਕਦੀਆਂ, ਮੋਟਰ ਜਲ ਜਾਂਦੀ ਹੈ। ਲੋਟ ਨਹੀਂ ਆਇਆ ਕੰਮ ਜਣੀ ਲੋਹੇ ਬਕਸੇ ਵਾਲਾ। ਬਾ ਫਿਰ ਹੁਣ ਹਾਰ ਕੇ ਮਹਾਂ ਵੀ ਇਹ ਇੱਕ ਤਾਂ ਸਟਾਰਟਰ ਵੀ ਆਪਾਂ ਨੇ ਦੂਏ ਲਾ ਦੇਣੇ ਹੁਣ ਸੁੱਕੇ ਵਾਲੇ। ਉਹ ਬਾਰਾਂ ਤੇਰਾਂ ਹਜ਼ਾਰ ਰੁਪਈਏ ਦਾ, ਸਾਢੇ ਬਾਰਾਂ ਤੇਰਾਂ ਹਜ਼ਾਰ ਰੁਪਈਏ ਦਾ ਸਟਾਰਟਰ ਹੈ, ਉਹ ਲਾ ਦੇਣੇ ਆਪਾਂ ਨੇ ਹੁਣ ਦੋਵੇਂ ਮੋਟਰਾਂ ਪਾ। ਉਹ ਲਾ ਕੇ ਵੀ ਸੁੱਕੇ ਵਾਲੇ ਭਾਵੇਂ ਮੌਜ ਹੈ, ਨਾ ਪੱਤੀ ਪੁੱਤੀ ਚਿਪਕਦੀ ਕੋਈ, ਕਿਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਸਲੇਪ ਸਲੂਪ ਆਪਣਾ ਇੱਟਾਂ, ਸੀਮੈਂਟ, ਰੇਤਾ, ਪਾਣੀ ਦੀ ਟੈਂਕੀ ਭਰ ਕੇ ਟਰਾਲੀ ਮੇ ਹੀ ਰੱਖ ਲਏ ਆਪਾਂ। ਸਾਰਾ ਸਮਾਨ ਟਰਾਲੀ 'ਚ ਹੈ। ਬਾ ਬਣਾ ਦੇਣੇ ਅੱਜ। ਮਿਸਤਰੀ ਲੇਟ ਹੋ ਗਏ ਥੋੜਾ ਜਿਹਾ, ਉੱਥੇ ਆਪਣਾ ਪੀਜੀ ਕੋਲ ਕੰਮ ਲਾਇਆ ਵਾ ਤਾਂ ਉੱਥੇ ਤੇ ਆਏ ਤੇ ਮਿਸਤਰੀ। ਇਹਨਾਂ ਨੂੰ ਰਸਤੇ ਦਾ ਥੋੜਾ ਜਿਹਾ ਪਤਾ ਨਹੀਂ ਤਾਂ ਉਲਝ ਗਏ ਯਾਦਪੁਰ ਤੇ, ਤਾਂ ਘੰਟਾ ਡੇਢ ਘੰਟਾ ਲੇਟ ਹੋ ਗਏ ਕੁਛ, ਉੱਥੇ ਤੇ ਲੇਟ ਚੱਲੇ ਤੇ ਤਾਂ ਕਰਕੇ ਲੇਟ ਹੋ ਗਏ। ਚੱਲ ਬਣਾ ਦੇਣੇ ਅੱਜ ਆਪਾਂ ਨੇ ਦੋਏ, ਪੂਰਾ ਬਲੌਗ ਦਿਖਾਉਂਗੇ ਤੁਹਾਨੂੰ। ਬਹੁਤ ਵਾਸਤੇ ਵੀ ਆਪਾਂ ਨੇ ਕਿਆਰੀ ਤਿਆਰ ਕਰਨੀ ਅੱਜ, ਉਹ ਵੀ ਦੇਖਿਓ, ਜੁੜੇ ਰਹੋ। ਕਰਤੀ ਮਨਿਆਦ ਸ਼ੁਰੂ ਦੇਖੋ, ਹੁਣ ਚਿਣ ਦੇਣਾ। ਲਓ ਬਈ ਕਮਰਾ ਆਪਣਾ ਕਰਤਾ ਤਕਰੀਬਨ ਤਿਆਰ, ਅੱਧਾ ਅੱਧਾ ਤਿਆਰ ਹੋ ਗਿਆ। ਕੈਮਰੇ ਦੇ ਲਾਗੇ ਦੋ ਚਾਰ ਪੰਜ ਚਾਰ ਕੁ ਦੇ ਹੋਰ ਲਾਣੇ ਉੱਪਰ।
ਇਹ ਬਾਪੂ, ਕਮਰਾ ਹੋ ਗਿਆ ਤਿਆਰ ਕਹਦੇ।
और <laughs> और क्या चाहिए?
ਹੂੰ ਮੂਹਰੇ ਦਰਵਾਜ਼ਾ ਲਾ ਦੇਣਾ ਹੈਗਾ ਬਾਈ। ਬੰਨਾ ਕੁ ਉੱਚਾ ਕਰ ਲੈਣਾ ਆਪਾਂ ਨੇ, ਜਿਸ ਤੇ ਸਿਰ ਤੇ ਉੱਪਰ ਰਹਿ ਸਲੇਬ ਨਹੀਂ ਬੈਠ ਗਿਆ।
और दो पेग
ਹੂੰ ਲਓ ਜੀ, ਬਣ ਗਿਆ ਆਪਣਾ ਕੋਠਾ। ਦੇਖੋ, ਸਲਿੱਪਾਂ ਦਾ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਨੇ ਪਹਿਲਾਂ ਬਣਾਈਆਂ ਵੀ ਇਹਦੀਆਂ। ਆਹ ਦੇਖੋ, ਦੋ ਫੁੱਟ ਚੜਾਈ ਹੈ ਇਹਦੀ ਸਲੇਬ ਦੀ, ਸਵਾ ਸਵਾ ਦੋ, ਦੋ ਹੈ ਕਿ ਸਵਾ ਦੋ ਮਿਸਤਰੀ?
पच्चीस।
ਪੱਚੀ ਇੰਚ। ਉਹ ਬਸ ਦੋ ਹੀ ਫੁੱਟ ਹੋ ਗਈ। ਮਤਲਬ ਆਪਾਂ ਨੇ ਇੱਕ ਦਾ ਦੱਬ ਤੇ ਥੱਲੇ ਧਰਤੀ ਮਾ, ਉਹਦੇ ਉੱਪਰ ਆਪਾਂ ਨੇ ਦਸ ਰਦੇ ਦਏ ਆ ਬਾਈ। ਮਾ ਐ ਬੰਦਾ ਬੈਠ ਕੇ ਸਟਾਰਟਰ ਮਾ ਵੀ ਕੰਮ ਕਰ ਲਵੇ, ਉਹ ਤਾਂ ਉੱਚੇ ਦਾ ਫਿਰ ਕੋਈ ਫਾਇਦਾ ਨਹੀਂ ਹੈ। ਤੇ ਉੱਚਾ ਜ਼ਿਆਦਾ ਚੱਕ ਕੇ ਇੱਟਾਂ ਵੀ ਬੇਕਾਰ ਤੀਆਂ। ਦੇਖੋ, ਇੱਕ ਆਪਾਂ ਨੂੰ ਉਰੇ ਮੋਰੀ ਛੱਡਤੀ, ਇੱਕ ਪਰਾਂ ਛੱਡਤੀ ਮੋਰੀ ਹਵਾ ਹੁਵਾ ਲੱਗਣੇ ਨੂੰ। ਮੂਹਰੇ ਆਪਾਂ ਨੇ ਇਹਦੇ ਦਰਵਾਜ਼ਾ ਲਾ ਦੇਣਾ ਬਣਵਾ ਕੇ ਨਾ ਮਿਸਤਰੀ ਪਤੇ ਫਰੇਮ ਚੁਗਾਠ ਦਾ, ਐਂਗਲ ਦਾ ਫਰੇਮ ਬਣਵਾ ਕੇ ਬਸ ਇਸ ਤਰ੍ਹਾਂ ਹੀ ਮੂਹਰੇ ਦਰਵਾਜ਼ਾ ਫਿੱਟ ਕਰ ਦੇਣਾ ਆਪਾਂ ਨੇ, ਦਰਵਾਜ਼ਾ ਬੰਦ ਕਰ ਦੇਣਾ ਫਿੱਟ। ਦਰਵਾਜ਼ੇ ਮਾ ਆਪਾਂ ਥੱਲੇ ਲਾ ਦੂੰਗੇ ਜਾਲੀ, ਦੇਖੂਗੇ ਵੈਸੇ ਜਿਸ ਤਰ੍ਹਾਂ ਵੀ ਹੋਊਗੀ ਸਲਾਹ, ਕਿਉਂ ਬਾਛੜ ਉੱਪਰ ਤੇ ਹੀ ਲੱਗਦੀ ਆ, ਥੱਲੇ ਤੇ ਤਾਂ ਨਹੀਂ ਲੱਗਦੀ। ਕਿਉਂ ਮਿਸਤਰੀ?
हाँ।
ਥੱਲੇ ਮਾ ਜਾਂ ਅੱਧੇ ਕੁ ਮਾ ਜਾਲੀ ਲਵਾ ਦੇਵੇ ਫੁੱਟ ਕੁ ਮਾ।
हाँ, लग जा, हवा लगी जा।
ਹਵਾ ਲੱਗੀ ਆ।
हवा लगी।
ਹੂੰ।
जाली ना लगो जी, जाली में तो तोड़ भी जाएगा बंदा।
हाँ
चौरस सरिये वेल्ड करवाई दिए, चौरस चाहने बटे वाले करवाई दिए तो फैक्टो वहाँ
पाइप करवा देंगे,
पाइप करवा दिए।
जो सा ग्रिल में लगा वो पाइप करवा देंगे, ऊपर से बंद करवा देंगे।
हाँ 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 बस बस तेरा वाला
हाँ वैसे तो ठंडा रहा करो भी शो भी रहा शो रहा पूरा सारा दिन शो रहा तकरीबन ही बाबा की धुप थोड़ी सी बस।
चल
बस इस तरह अपन ने टीम मार देनी भाई बाहर ते,
चल। क्या
मसाला नहीं बनाना,
तीन तसले बहुत हो गए मेरे को।
आया दो तीन तक मैं उठा लूंगा।
ऊपर से भर दे रेता।
अंदरों से रखो ये जमी बाहर ना लीजिए फ्रेम
क्या कास का?
जो एंगल का जो बनेगा जो ये ज्यादा बाहर ना लीजिए पूरा, ये नहीं अंदर से रख ली, बारिश से बचा रहा ये
हाँ हाँ अच्छा अच्छा
दरवाजा।
चल देखेंगे अभी जिस तरह होया। ਲਓ ਜੀ, ਇਸ ਤਰ੍ਹਾਂ ਆਪਾਂ ਨੇ ਝਾੜੂ ਮਾਰ ਜਾਂ ਪਲਸਤਰ ਕਰ ਦੇਣਾ ਜੀ ਪਿੱਛੇ ਬਸ ਬਾਹਰ ਤੇ ਮਾਰ ਕੇ ਛਾਪ ਜੀ ਟੀਪ ਜੀ ਕਰ ਦੇਣੀ, ਟੀਪ ਟਾਈਪ ਝਾੜੂ ਟਾਈਪ ਜਾਂ ਜਿੱਦਾਂ ਕਰ ਦਿੰਨੇ ਬਈ ਤੇ ਐਂ ਮਜ਼ਬੂਤੀ ਜੀ ਹੋ ਜੂਗੀ, ਨਾਲੇ ਸਾਫ ਜਿਹਾ ਹੋ ਜੂਗਾ, ਦਰਜਾਂ ਦੁਰਜਾਂ ਜੀਆਂ ਬੰਦ ਹੋ ਜੂਗੀਆਂ। ਇਹਨੂੰ ਚਾਰ ਇੰਚੀ ਜੀ ਕਰੀ ਹੈ ਨਾ ਆਪਾਂ ਨੇ ਚਣਾਈ, ਮਜ਼ਬੂਤੀ ਜੀ ਬਣ ਜੂਗੀ ਬਾਈ। ਪਲਸਤਰ ਜਾ ਮਾਰ ਕੇ ਬਸ ਝਾੜੂ ਮਾਰ ਜਾ, ਬਸ ਮਿੰਟ ਦੋ ਲੱਗਣੇ ਆ ਕਰਤਾ ਕੰਮ। ਤੁਹਾਨੂੰ ਪਤਾ ਹੀ ਹੈ ਮਿਸਤਰੀ ਦਾ ਤਾਂ, ਇਹ ਰਾਮੂ ਕੇ ਉਸਤਾਦ ਜੀ ਹੈ। ਇੱਧਰ ਹੈ ਇਹ ਪੱਪੂ, ਇਹ ਪੱਪੂ ਵੀ ਕਈ ਵਾਰ ਪੀ ਕੇ ਰੰਗੀਲਾ ਹੋ ਜਾ, ਫਿਰ ਇਹ ਕੰਮ ਨਹੀਂ ਆਉਂਦਾ ਕਈ ਕਈ ਦਿਨ। ਕਿ ਪੱਪੂ ਹੈਂ ਓ ਪੱਪੂ ਛੋਕਰਾ ਕੀ ਕਰ ਰਿਹਾ ਤੇਰਾ ਹੈਂ? ਕਹਾਂ ਚਲੇ ਗਿਆ? ਕਦ
फायदा एक ठाकुर
महीना भर होने जा रहा, महीना भर होने
ਹੈਂ? ਮਹੀਨਾ ਕਹਾਂ ਹੋਣੇ ਮੈਂ ਜਾ ਰਿਹਾ, ਉਹ ਉਦਣ ਪੂਛਤਾ ਰਿਹਾ, ਉਦਣ ਤਾਂ ਉਰੀ ਦਾ ਤੂੜੀ ਤਾਰੀ ਉਦਣ।
हो गया है।
और जिस थोड़ी तारी उस दिन तो वहीं था।
चार पाँच तारीख में।
ਅੱਛਾ ਬਾਫੇ ਦਸ ਪੰਦਰਾਂ ਦਿਨ ਹੋਏ ਹੋਣਗੇ।
ਆਪਾਂ ਨੇ ਦੂਆ ਕੋਠਾ ਕਰਤਾ ਸ਼ੁਰੂ ਬਈ, ਆਹ ਬਣਾ ਦੇਣਾ ਹੁਣ। ਅੱਧਾ ਘੰਟਾ ਲੱਗਣਾ ਜ਼ੋਰ ਲਗਾ, ਅੱਧੇ ਘੰਟੇ ਚ ਬਸ, ਘੰਟੇ ਮੈਂ ਕੰਪਲੀਟ ਕਰ ਦੇਣਾ ਬਾਈ। ਲਾ ਤੇ ਤਿੰਨ ਰਦੇ, ਚੌਥਾ ਰਦਾ ਚੱਲ ਰਿਹਾ। ਸਾਰਾ ਸਮਾਨ ਗੈਲ ਹੈ ਪਰਾਂ ਜਿਸ ਤਰ੍ਹਾਂ ਹੀ। ਲਓ ਜੀ, ਲੱਗ ਗਏ ਇਹਦੇ ਵਿੱਚ ਦੋ, ਚਾਰ, ਛੇ, ਸੱਤ, ਅੱਠ ਰਦੇ ਲੱਗ ਗਏ ਬਾਈ। ਨੌਵਾਂ ਰਦਾ ਲੱਗ ਗਿਆ ਜੋ ਉੱਪਰ ਤਿਆਰ। ਅੱਠ, ਨੌ, ਦਸ, ਗਿਆਰਾਂ, ਗਿਆਰਾਂ ਰਦੇ ਲਾਣੇ ਆਪਾਂ ਨੇ, ਗਿਆਰਾਂ ਜਾਂ ਬਾਰਾਂ, ਜੇ ਇੱਕ ਇੱਟਾਂ ਦੇ ਹਿਸਾਬ ਤੇ ਲਾ ਦੂੰਗੇ, ਇੱਕ ਦੋ ਘੱਟ ਵੱਧ ਚਾਹੇ ਵੱਧ ਲੱਗ ਜਾਵੇ, ਕੋਈ ਚੱਕਰ ਨਹੀਂ। ਲਓ ਜੀ, ਕੋਠਾ ਵੀ ਆਪਾਂ ਦਾ ਹੋ ਗਿਆ ਕੰਪਲੀਟ। ਰੱਖ ਦੀ ਸਲੇਬ ਵੀ ਆਪਾਂ ਨੇ ਉੱਪਰ, ਥੱਲੇ ਫਰਸ਼ ਵੀ ਪਾ ਦਿਆ ਆਪਾਂ ਨੇ ਬਾਈ। ਆਹ ਦੇਖੋ ਅੰਦਰ ਦੇ ਥੱਲੇ ਫਰਸ਼ ਪਾ ਤਿਆ, ਐਨ ਵਧੀਆ ਕਮਰਾ ਬਣ ਗਿਆ ਸਟਾਰਟਰ ਵਾਸਤੇ ਬਾਈ, ਬਹੁਤ ਵਧੀਆ। ਮੈਂ ਕਹਿੰਦਾ ਵੀ ਇਹ ਲੋਹੇ ਵਾਲੇ ਬਕਸਿਆਂ ਨਾਲੋਂ ਬਹੁਤ ਵਧੀਆ ਬਾਈ, ਇਹ ਜਿਹੇ ਬਣਾ ਕੇ ਲਾਓ, ਨਜ਼ਾਰਾ ਏ।